ਜਿਹੜੀ ਜ਼ਮੀਨ ਦੀ ਸਿਹਤ ਹੈ, ਅਸੀਂ ਜੇ 12, 12.5 ਟਨ ਪ੍ਰਤੀ ਹੈਕਟੇਅਰ ਕਣਕ ਝੋਨੇ ਦਾ ਝਾੜ ਲੈ ਰਹੇ ਹਾਂ, ਉਸੇ ਹਿਸਾਬ ਦੇ ਨਾਲ ਹੀ ਜਿਹੜੇ ਜ਼ਮੀਨ ਦੇ ਵਿੱਚੋਂ ਤੱਤ ਕੱਢ ਰਹੇ ਹਾਂ। ਸੋ ਉਹਦੀ ਸਿਹਤ ਨੂੰ ਬਰਕਰਾਰ ਰੱਖਣ ਲਈ ਜਿਹੜੀ ਰਹਿੰਦ ਖੂੰਹਦ ਆ, ਖਾਸ ਤੌਰ ਤੇ ਪਰਾਲੀ, ਮੱਕੀ ਦੇ ਟਾਂਡੇ ਆਪਾਂ ਜ਼ਮੀਨ ਵਿੱਚ ਹੀ ਵਾਹੀਏ। ਸਾਡੇ ਤਜਰਬਿਆਂ ਨੇ ਸਿੱਧ ਕਰਤਾ ਔਰ ਤੁਹਾਡੇ ਖੇਤਾਂ ਵਿੱਚ ਵੀ ਬਹੁਤ ਸਾਰੇ ਜ਼ਿਮੀਂਦਾਰ ਇਸ ਚੀਜ਼ ਨੂੰ ਅਪਣਾ ਰਹੇ ਨੇ ਕਿ 5-6 ਸਾਲ ਲਗਾਤਾਰ ਇਹਨਾਂ ਨੂੰ ਖੇਤ ਵਿੱਚ ਰੱਖਣ ਦੇ ਨਾਲ, ਪਰਾਲੀ ਨੂੰ ਖੇਤ ਵਿੱਚ ਰੱਖਣ ਦੇ ਨਾਲ ਜ਼ਮੀਨ ਦਾ ਜਿਹੜਾ ਆਰਗੈਨਿਕ ਮੈਟਰ ਆ, ਜਿਹਨੂੰ ਜੀਵਕ ਮਾਦਾ ਕਹਿੰਦੇ ਆ ਜਾਂ ਜਿਹਨੂੰ ਜ਼ਮੀਨ ਦਾ ਹੋਮੋਗਲੋਬਿਨ ਕਹਿੰਦੇ ਆ, ਉਹ ਦੁੱਗਣਾ ਹੋ ਜਾਂਦਾ। ਸੋ ਇਹ ਦੁੱਗਣੇ ਹੋਣ ਦੇ ਨਾਲ ਸਾਨੂੰ 25% ਖਾਦ ਵੀ ਘੱਟ ਪਾਉਣੀ ਪੈਂਦੀ ਆ ਔਰ ਨਾਲ ਦੀ ਨਾਲ ਜਿਹੜਾ ਸਾਡਾ ਝਾੜ ਵੀ ਜਿਹੜਾ 1.5-2 ਕੁਇੰਟਲ ਆਰਾਮ ਨਾਲ ਵੱਧ ਜਾਂਦਾ। ਸੋ ਇਹਦੇ ਵੱਲ ਅਸੀਂ ਜ਼ਰੂਰ ਧਿਆਨ ਦਈਏ, ਹਰੀ ਖਾਦ ਵਰਤੀਏ, ਜਿੱਥੇ ਕਿਤੇ ਰੂੜੀ ਅਵੇਲੇਬਲ ਹੈ ਰੂੜੀ ਦੀ ਜ਼ਰੂਰ ਵਰਤੋਂ ਕਰੀਏ।